ਹਾਂਜੀ ਭਾਜੀ।
ਭਾਈ, ਮੇਰਾ ਪਿੰਡ ਸਤਨਾਮ, ਮੇਰਾ ਪਿੰਡ ਨਾਮ ਸਤਨਾਮ ਸਿੰਘ ਹੈ, ਪਿੰਡ ਰਾਪੋ ਰਾਈਆਂ ਹੈ, ਠੀਕ ਹੈ। ਸਾਡੇ ਨਗਰ 'ਚ ਕੋਈ ਵੀ ਅਧਿਕਾਰੀ ਨਹੀਂ ਆਇਆ ਸਰਕਾਰੀ, ਠੀਕ ਹੈ। ਸਾਡਾ ਨੁਕਸਾਨ ਸਾਡਾ ਸਾਰੇ ਤੂੜੀਆਂ ਰੁੜ ਗਈਆਂ ਨੇ, ਠੀਕ ਹੈ।
ਕੋਈ ਨੁਕਸਾਨ ਵਗੈਰਾ?
ਮਾਲ ਡੰਗਰ ਦਾ ਕੋਈ ਚਾਰਾ ਨਹੀਂ ਰਿਹਾ, ਠੀਕ ਹੈ। ਕੋਈ ਸਾਡੇ ਕੋਲ ਇਹੋ ਜਿਹੀ ਕੋਈ ਮੁਲਾਜ਼ਮ ਕੋਈ ਸਰਕਾਰੀ ਨਹੀਂ ਪਹੁੰਚਿਆ ਕੋਈ ਸਹਾਇਤਾ ਵਾਸਤੇ ਵੀ ਭਾਈ ਕੋਈ ਤੁਹਾਡੀ ਮਦਦ ਕਰ ਸਕੀਏ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਹਾਂ ਚਲੋ ਸਾਡੇ ਮਾਲ ਡੰਗਰ ਵਾਸਤੇ ਕੋਈ ਸਾਡੀ ਕੋਈ ਜੋ ਫ- ਫਸਲ ਮਰੀ ਉਹਦੇ ਵਾਸਤੇ ਕੋਈ ਮੁਆਵਜ਼ਾ ਦਿੱਤਾ ਜਾਵੇ ਸਾਨੂੰ ਕੋਈ।
ਠੀਕ ਹੈ ਜੀ। ਅ, ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈਗਾ?
ਮੇਰਾ ਨਾਮ ਸਰਦਾਰ ਅਮਰੀਕ ਸਿੰਘ ਜੀ, ਪਿੰਡ ਹਬੀਬਵਾਲ ਮੰਡ।
ਹਬੀਬਵਾਲ ਮੰਡ।
ਹਾਂਜੀ।
ਅੱਛਾ ਭਾਜੀ, ਇਹ ਪਾਣੀ ਕਦੋਂ ਦਾ ਜ਼ਿਆਦਾ ਵਧਿਆ ਹੈਗਾ?
ਇਹ ਪਾਣੀ ਅੱਜ ਰਾਤ ਦਾ ਜ਼ਿਆਦਾ ਵਧਿਆ ਜੀ।
ਮੰਨ ਲਓ ਜੇ ਇਹ ਪਾਣੀ ਇਹ ਤੋਂ ਵੀ ਉੱਪਰ ਚੱਲ ਜਾਂਦਾ, ਜਿੱਦਾਂ ਹੁਣ ਤੁਹਾਡੇ ਸਾਹਮਣੇ ਘਰ ਹੈਗੇ ਆ, ਉਹਦੇ ਵਿੱਚ ਪਾਣੀ ਜ਼ਿਆਦਾ ਵੱਧ ਜਾਂਦਾ, ਤਾਂ ਉੱਥੇ ਆਪਣਾ ਰਹਿਣ ਬਸੇਰਾ ਕਿੱਥੇ ਕਰੋਗੇ ਤੁਸੀਂ?
ਫਿਰ ਰਹਿਣ ਰਹਿਣ ਦਾ ਸਾਡਾ ਕੋਈ ਸੇਵਾ ਨਹੀਂ, ਅਸੀਂ ਤੇ ਬੰਨ੍ਹ ਤੇ ਆ ਸਕਦੇ ਹਾਂ ਤੇ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਸਾਨੂੰ ਕੋਈ ਤੰਬੂ ਵਧੀਆ ਦਿੱਤੇ ਜਾਣ, ਤਰਪਾਲਾਂ, ਡੰਗਰਾਂ ਦਾ ਚਾਰਾ ਦਿੱਤਾ ਜਾਵੇ ਔਰ ਸਾਡੇ ਹੀ ਸਾਡੇ ਬੱਚਿਆਂ ਦੀ ਦੇਖਭਾਲ ਕੀਤੀ ਜਾਵੇ। ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ ਹੈ।
ਹਾਲੇ ਤੱਕ ਕੋਈ ਪ੍ਰਸ਼ਾਸਨ ਵੱਲੋਂ ਆਈ ਤੁਹਾਨੂੰ ਮਾਲੀ ਮਦਦ?
ਹਾਲੇ ਤੱਕ ਕੋਈ ਖਬਰ ਨਹੀਂ, ਕੋਈ ਨਹੀਂ ਪਹੁੰਚਾ ਜੀ।
ਹਾਂਜੀ ਬਾਪਾ ਜੀ।
ਹਾਂਜੀ, ਇਹ ਪਾਣੀ ਦੀ ਮਾਰ ਥੱਲੇ ਆਇਆ ਜੀ। ਘੱਟ ਤੋਂ ਘੱਟ ਅੱਠ ਦਸ ਪਿੰਡ ਆ ਤੇ ਜੋ ਵੀ ਫਸਲ ਮਰ ਗਈ ਆ, ਕੋਠੇ ਵੀ ਵਿੱਚ ਢਹਿ ਗਏ ਆ, ਜੋ ਸਮਾਨ ਸਮੂਨ ਸਾਰਾ ਖਰਾਬ ਹੋ ਗਿਆ। ਬਹੁਤ ਤੰਗੀ ਆਈ ਆ। ਜਿੰਨੀ ਵੀ ਜਨਤਾ ਬਾਹਰ ਇੱਥੇ ਨਿਕਲੀ ਆ, ਇੱਥੇ ਵੀ ਅਜੇ ਕੋਈ ਸਹੂਲਤ ਨਹੀਂ ਮਿਲਦੀ। ਇਹੋ ਪਿੰਡਾਂ ਚੋਂ ਲੰਗਰ ਲੰਗਰ ਆਉਣ ਡਿਆ ਥੋੜਾ ਬਹੁਤਾ। ਸਰਕਾਰੀ ਆ ਥੋੜੀਆਂ ਜਿਹੀਆਂ ਆਪਣੀਆਂ ਤਰਪਾਲਾਂ ਆਈਆਂ ਸੀ, ਉਹ ਅੱਧਿਆਂ ਕੁ ਬੰਦਿਆਂ ਨੂੰ ਮਿਲੀਆਂ, ਅੱਧੇ ਉਸ ਤਰ੍ਹਾਂ ਹੀ ਰਹਿ ਗਏ ਆ। ਕਿੱਟਾਂ ਵੀ ਆਈਆਂ ਸੀ ਕੁਝ ਤੇ ਉਹ ਵੀ ਅੱਧੇ ਬੰਦੇ ਰਹਿ ਗਏ, ਅੱਧਿਆਂ ਨੂੰ ਮਿਲੀਆਂ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਜਿੱਦਾਂ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਡੀਸੀ ਸਾਹਿਬ ਕੋਈ ਪਹੁੰਚ ਕੀਤੀ ਤੁਹਾਡੇ ਤੱਕ?
ਆਉਂਦੇ ਆਉਂਦੇ ਸਾਰੇ ਹੀ ਆ ਤੇ ਲਾਰੇ ਲਾ ਕੇ ਚੱਲ ਜਾਂਦੇ ਆ, ਆਹ ਚੀਜ਼ ਭੇਜ ਦਿੰਦੇ ਆ, ਆਹ ਚੀਜ਼ ਭੇਜ ਦਿੰਦੇ ਆ। ਅਜੇ ਤੱਕ ਕੋਈ ਚੀਜ਼ ਨਹੀਂ ਗਈ ਉਹੋ ਜੀ। ਜੇ ਥੋੜੀ ਬਹੁਤੀ ਆਉਂਦੀ ਆ ਤੇ ਉਹ ਅੱਧੇ ਅੰਕ ਨੂੰ ਆਉਂਦੀ, ਅੱਧੇ ਰਹਿ ਜਾਂਦੇ ਉਸ ਤਰ੍ਹਾਂ ਹੀ।
ਹੁਣ ਲਗਾਤਾਰ ਜਿੱਦਾਂ ਪਾਣੀ ਦਾ ਪੱਧਰ ਵੱਧ ਰਿਹਾ ਜੀ, ਇਹ ਤੋਂ ਲੈ ਕੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗ ਇਹੋ ਕਰਦੇ ਆ ਵੀ ਇੱਕ ਤੇ ਆ ਜਿਹੜੇ ਝੋਨੇ ਮਰ ਗਏ ਆ, ਇਹਨਾਂ ਵਾਸਤੇ ਕੋਈ ਖਰਾਬੇ ਦੀ ਮੰਗ। ਦੂਜੇ ਆ ਜਿਹੜੇ ਆ ਆਪਾਂ ਜਿੰਨੇ ਵੀ ਘਰ ਵਿੱਚ ਘਰੋਂ ਹਰ ਸਾਲ ਤੇ ਆ ਜਾਂਦਾ ਪਾਣੀ।
ਅ, ਕਿੰਨੇ ਕੁ ਪਰਿਵਾਰ ਦਰਿਆ ਕੰਢੇ ਤੋਂ ਉੱਠ ਕੇ ਆਏ ਆ ਜੀ ਬੰਨ ਤੇ?
ਇਹ ਘੱਟ ਤੋਂ ਘੱਟ ਹੀ ਡੇਢ ਦੋ ਸੌ ਬੰਦਾ ਆਇਆ ਜੀ ਬਾਹਰੋਂ ਉੱਠ ਕੇ, ਤੇ ਇਹਨਾਂ ਨੂੰ ਬਾਹਰ ਥਾਂ ਥੋੜਾ ਥੋੜਾ ਮਿਲ ਜੇ ਤੇ ਬਹੁਤ ਵਧੀਆ ਗੱਲ ਆ। ਜੇ ਸਰਕਾਰ ਦੇ ਦੇਵੇ ਤੇ ਚੰਗੀ ਗੱਲ ਹੀ ਆ।
ਹੁਣ ਰਿਹਾਇਸ਼ ਵਾਸਤੇ ਵੀ ਸਰਕਾਰ ਤੋਂ ਮੰਗ ਕਰਦੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਰਿਹਾਇਸ਼ ਵਾਸਤੇ ਵੀ ਦੋ ਦੋ ਮਰਲੇ ਬੇਸ਼ੱਕ ਮਿਲ ਜੇ, ਜ਼ਿਆਦਾ ਨਹੀਂ ਤੇ।
ਕਿੰਨੇ ਕੁ ਪਰਿਵਾਰ ਕਰੀਬ ਜਿਹੜੇ?
ਇਹ ਪਰਿਵਾਰ ਘੱਟ ਤੋਂ ਘੱਟ ਹੀ ਡੇਢ ਸੌ ਪਰਿਵਾਰ ਡੇਢ ਸੌ ਪਰਿਵਾਰ ਆਇਆ ਜੀ ਬਾਹਰ।
ਠੀਕ ਹੈ।
ਤੇ ਰ- ਜਿਹੜੇ ਪਰਿਵਾਰ ਉੱਥੇ ਆ, ਉਹਨਾਂ ਇੱਕ ਇੱਕ ਦੋ ਦੋ ਜੀ ਤਾਂ ਜ਼ਰੂਰ ਰਹਿਣਾ ਪੈਂਦਾ ਵਿੱਚ, ਕਿਉਂਕਿ ਚੋਰ ਬੜੇ ਫਿਰਦੇ ਆ। ਪਰਸੋਂ ਚੋਰ ਇੱਥੇ ਅੱਠ ਦਸ ਫਿਰਦੇ ਤੇ ਜਦੋਂ ਬੰਦੇ ਮਗਰ ਲੱਗੇ ਭੱਜ ਗਏ ਉਹ। ਹਾਂਜੀ, ਚੋਰ ਬਹੁਤ ਫਿਰਦੇ ਆ ਤੇ ਤੇ ਇਹ ਸਾਨੂੰ ਸਰਕਾਰ ਕੋਲ ਇਹੋ ਮੰਗ ਆ ਸਾਡੀ ਕਿ ਸਾਡੀ ਜ਼ਰੂਰ ਔਖੇ ਟਾਈਮ ਤੇ ਬਾਂਹ ਫੜੋ। ਹਾਂਜੀ, ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।